ਤੇਂਦੂਏ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲਾਈ ਹੋਈ ਹੈ। CCTV ਵੀਡੀਓ ਸਾਹਮਣੇ ਆਈ ਹੈ ਕਿ ਕਿੰਜ ਘਰਾਂ ਦੇ ਵਿੱਚ ਬੇਖੌਫ ਹੋ ਕੇ ਚਹਿਲ ਪਹਿਲ ਇਸ ਤੇਂਦੂਏ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਪੂਰਾ ਪਿੰਡ ਦਹਿਸ਼ਤ ਦੇ ਮਾਹੌਲ ਦੇ ਵਿੱਚ ਹੈ। ਹਾਲਾਂਕਿ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਪਿੰਡ ਦੇ ਵਿੱਚ ਪਿੰਜਰਾ ਵੀ ਲਗਾਇਆ ਗਿਆ ਤਾਂ ਜੋ ਇਸ ਜਿਹੜਾ ਆ ਤੇਂਦੂਏ ਨੂੰ ਫੜਿਆ ਜਾ ਸਕੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੁਹੱਲੇ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਉੱਥੇ ਹੀ ਵਿਭਾਗ ਦੇ ਅਧਿਕਾਰੀਆਂ ਨੇ ਮੁਹੱਲੇ ਦੇ ਲੋਕਾਂ ਦਾ ਸਾਥ ਵੀ ਮੰਗਿਆ। CCTV ਕੈਮਰੇ ਦੇ ਵਿੱਚ ਵੀਡੀਓ ਤੁਸੀਂ ਦੇਖ ਸਕਦੇ ਹੋ, ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਘਰ ਦੇ ਵਿੱਚ ਕਿਵੇਂ ਬੇਖੌਫ ਹੋ ਕੇ ਤੇਂਦੂਆ ਘੁੰਮ ਰਿਹਾ ਹੈ ਤਾਂ ਘਰ ਦੀਆਂ ਕੰਧਾਂ ਦੇ ਉੱਤੇ ਨਜ਼ਰ ਆ ਰਿਹਾ। ਤਾਂ ਇਸ ਦੌਰਾਨ ਜਿਹੜੇ ਆ ਕਿਹਾ ਜਾ ਰਿਹਾ ਕਿ ਇਸ ਤੇਂਦੂਏ ਦੇ ਵੱਲੋਂ ਅਵਾਰਾ ਕੁੱਤਿਆਂ ਦੇ ਉੱਤੇ ਵੀ ਅਟੈਕ ਕੀਤਾ ਗਿਆ। ਹਾਲਾਂਕਿ ਅਵਾਰਾ ਕੁੱਤਿਆਂ ਦੀ ਆਵਾਜ਼ਾਂ ਸੁਣਦੇ ਹੋਏ ਜਿਹੜਾ ਇਹ ਕਿਹਾ ਜਾ ਰਿਹਾ ਕਿ ਇੱਕ ਘਰ ਦੇ ਵਿੱਚ ਦਾਖਲ ਹੋ ਗਿਆ, ਜਿਸ ਕਰਕੇ ਲੋਕਾਂ 'ਚ ਦਹਿਸ਼ਤ ਫੈਲੀ ਹੋਈ ਹੈ। ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਤੇਂਦੂਏ ਦੀਆਂ ਤਸਵੀਰਾਂ 29 ਤਰੀਕ ਨੂੰ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਸੀ, ਜਿਸ ਤੋਂ ਬਾਅਦ ਜੰਗਲ ਵਿਭਾਗ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਇਸ ਤੇਂਦੂਆ ਨੂੰ ਫੜਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ CCTV ਵੀਡੀਓ ਤੁਸੀਂ ਦੇਖ ਸਕਦੇ ਹੋ, ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਤੇਂਦੂਆ ਜਿਹੜਾ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ, ਤਾਂ CCTV ਵੀਡੀਓ ਦੇਖ ਕੇ ਹਰ ਕੋਈ ਦਹਿਸ਼ਤ ਦੇ ਮਾਹੌਲ ਦੇ ਵਿੱਚ ਨਜ਼ਰ ਆ ਰਿਹਾ।
ਹਾਂਜੀ, ਡਰ ਤਾਂ ਬਹੁਤ ਲੱਗਦਾ ਜੀ। ਛੋਟੇ ਛੋਟੇ ਬੱਚੇ ਆ, ਦੇਖੋ ਸਾਨੂੰ ਆਸ ਪੜੋਸ ਵਿੱਚ ਰਹਿੰਦੇ ਆ ਅਤੇ ਕੱਲ੍ਹ ਦੇਖੋ ਸ਼ਰੇਆਮ ਤੇਂਦੂਆ ਸਾਡੇ ਗੁਆਂਢੀਆਂ ਦੇ ਘਰ ਵੜਿਆ ਅਤੇ ਸਾਡੇ ਇੱਕ ਛੋਟੇ ਜਿਹੇ ਕੁੱਤਾ, ਉਹਨੂੰ ਵੀ ਇਹਨੇ ਨੁਕਸਾਨ ਪਹੁੰਚਾਇਆ। ਇਸ ਕਰਕੇ ਸਾਨੂੰ ਪਹਿਲਾਂ ਵੀ ਆਇਆ ਸੀ, ਹੁਣ ਕੱਲ੍ਹ ਫੇਰ ਆ ਗਿਆ। ਇਸ ਕਰਕੇ ਸਾਨੂੰ ਖਤਰਾ ਬਹੁਤ ਆ। ਪਿੰਜਰਾ ਵੀ ਲਾਇਆ ਵਾ, ਪਿੰਜਰੇ ਵਿੱਚ ਵੀ ਨਹੀਂ ਫਸਿਆ ਕਰਦਾ। ਇਸ ਕਰਕੇ ਸਾਨੂੰ ਕੌਂਸਲ ਤੋਂ, ਪ੍ਰਸ਼ਾਸਨ ਤੋਂ ਸਾਨੂੰ ਇਹੀ ਮੰਗ ਹੈ ਕਿ ਤੁਸੀਂ ਜਲਦ ਤੋਂ ਜਲਦ ਉਹਨੂੰ ਤੇਂਦੂਏ ਨੂੰ ਪਕੜੋ ਅਤੇ ਉਹਨੂੰ ਕਿਤੇ ਸੇਫ ਜਗ੍ਹਾ 'ਤੇ ਤੁਸੀਂ ਰੱਖੋ।
ਕਹਿਣਾ ਚਾਹੁੰਦੇ ਹੋ?
ਬਿਲਕੁਲ, ਬਹੁਤ ਜ਼ਿਆਦਾ ਮੁਹੱਲਾ ਵਾਸੀ ਸਾਡੇ ਘਬਰਾਏ ਹੋਏ ਨੇ, ਬਹੁਤ ਦਹਿਸ਼ਤ ਦੇ ਵਿੱਚ ਨੇ, ਕਿਉਂਕਿ ਪਿਛਲੇ ਕੱਲ੍ਹ ਵੀ ਸਾਫ਼ ਦਿਖ ਰਿਹਾ ਹੈ ਕੋਠੀ ਦੇ ਵਿੱਚ ਐਂਟਰ ਕਰ ਗਏ। ਸਾਡੇ ਇੱਕ ਡਾਕਟਰ ਸਾਹਿਬ ਹੈਗੇ ਆ, ਉਹਨਾਂ ਦੀ ਕੋਠੀ ਦੇ ਅੰਦਰ ਐਂਟਰ ਕਰ ਗਿਆ ਹੈਗਾ ਉਹ, ਫਿਰ ਬਾਅਦ ਵਿੱਚ ਛਾਲ ਮਾਰ ਕੇ ਬਾਹਰ ਆਇਆ ਹੈ ਤੇ ਇਸ ਦੇ ਨਾਲ ਪੂਰੇ ਮੁਹੱਲਾ ਵਾਸੀ ਜਿਹੜੇ ਸਾਡੇ ਹੈ ਉਹ ਪੂਰੇ ਦਹਿਸ਼ਤ ਵਿੱਚ ਹੈ, ਡਰੇ ਹੋਏ ਨੇ। ਤੇ ਮੈਂ ਜੰਗਲਾਤ ਮਹਿਕਮੇ ਅੱਗੇ ਬੇਨਤੀ ਕਰਦਾ ਹਾਂ ਕਿ ਜਲਦ ਤੋਂ ਜਲਦ, ਜਿੰਨਾ ਜਲਦੀ ਹੋ ਸਕਦਾ ਹੈ, ਇਸ ਮੁਸੀਬਤ ਤੋਂ ਛੁਟਕਾਰਾ ਦਵਾਇਆ ਜਾਵੇ ਤਾਂ ਕਿ ਮੁਹੱਲਾ ਵਾਸੀ ਜਿਹੜੇ ਹੈ ਸਾਡੇ, ਇਹ ਚੈਨ ਦੀ ਨੀਂਦ ਸੋ ਸਕਣ। ਇਸ ਵੇਲੇ ਲੋਕਾਂ ਦੇ ਵਿੱਚ ਭਾਰੀ ਰੋਸ਼ ਵੀ ਹੈ ਕਿ ਤੇਂਦੂਆ ਲਿਫੜ ਨਹੀਂ ਹੋ ਰਿਹਾ।
ਅਸਲ ਵਿੱਚ ਜੀ ਅਸੀਂ ਨਾ ਆਪਣੇ ਸਵੇਰੇ ਜਦੋਂ ਸਾਨੂੰ ਇਤਲਾਹ ਮਿਲੀ ਹੈ ਜੀ, ਅਸੀਂ ਉੱਥੇ ਮੌਕੇ 'ਤੇ ਜਾ ਕੇ ਆਏ ਹਾਂ ਅਤੇ ਅਸੀਂ ਜਿਹੜੇ ਉੱਥੇ ਮਤਲਬ ਲੋਕ ਰਹਿ ਰਹੇ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹ ਜਿਹੜਾ ਤੇਂਦੂਆ ਏ, ਉਹ ਇੱਕਦਮ ਨਹੀਂ ਘਰ ਦੇ ਵਿੱਚ ਵੜਿਆ। ਅਸਲ ਵਿੱਚ ਜਿਹੜੇ ਉੱਥੇ ਕੁੱਤੇ ਸੀ ਨਾ, ਕੁੱਤੇ ਇਕੱਠੇ ਹੋ ਗਏ। ਕੁੱਤੇ ਇਕੱਠੇ ਹੋਣ ਕਰਕੇ ਉਹਨੇ ਜੰਪ ਕੀਤਾ ਡਰਦੇ ਨੇ, ਅਤੇ ਇੱਕ ਉੱਥੇ ਗਾਈ ਵੀ ਫਿਰ ਰਹੀ ਸੀ, ਉਹ ਗਾਈ ਉਹਦੇ ਕੋਲ ਘੁੰਮਦੀ ਰਹੀ, ਉਹਨੇ ਕੁਛ ਵੀ ਉਹਨੂੰ ਗਾਈ ਨੂੰ ਕਿਹਾ ਨਹੀਂ ਜੀ।
ਹੂੰ ਹੂੰ ਹੂੰ
ਅਤੇ ਹੁਣ ਵੀ ਅਸੀਂ ਜਾ ਕੇ ਆਏ ਹਾਂ, ਉੱਥੇ ਗੱਲ ਕਰਕੇ ਆਏ ਹਾਂ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ, ਜਦੋਂ ਅਸੀਂ ਪਹਿਲਾਂ ਪਿੰਜਰਾ ਰੱਖਿਆ ਸੀ, ਜਦੋਂ ਪਹਿਲਾਂ ਮਤਲਬ ਦੇਖਿਆ ਗਿਆ ਸੀ ਉਹ, ਹਾਂਜੀ, 29 ਤਰੀਕ ਨੂੰ, ਉਸ ਤੋਂ ਵੀ ਬਾਅਦ ਵੀ ਅਸੀਂ ਲਗਾਤਾਰ 2-3 ਦਿਨ ਆਪਾਂ ਲਗਾਉਂਦੇ ਰਹੇ ਹਾਂ ਜੀ ਸ਼ਿਕਾਰ, ਪਰੰਤੂ ਨਹੀਂ ਆਇਆ।
29 ਤਰੀਕ।
ਅਤੇ ਰਾਤ ਦੁਬਾਰਾ ਫੇਰ ਉਹਨੇ ਕੀਤੀ ਹੈ, ਦਸਤਕ ਦਿੱਤੀ ਹੈ ਜੀ। ਅਤੇ ਆਪਾਂ ਹੁਣ ਦੁਬਾਰਾ ਅਲਰਟ ਆ ਜੀ, ਆਪਣਾ ਜੋ ਵੀ ਸਾਡੀ ਬਣਦੀ ਵਿਭਾਗ ਦੀ ਕਾਰਵਾਈ ਹੈ, ਉਹ ਅਸੀਂ ਕਰਾਂਗੇ ਜੀ।
ਤੇ ਸਰ, ਕੀ ਲੋਕਾਂ ਨੂੰ ਕਹਿਣਾ?
ਤਾਂ ਲੋਕਾਂ ਨੂੰ ਅਸੀਂ ਤਾਂ ਉੱਥੇ ਜਾ ਕੇ ਆਏ ਜੀ ਮੌਕੇ 'ਤੇ, ਅਸੀਂ ਇਹੀ ਗੱਲ ਉਹਨਾਂ ਨੂੰ ਕਹੀ ਹੈ ਕਿ ਅਗਰ ਤੁਸੀਂ ਬਾਹਰ ਰਾਤ ਦੇ ਟਾਈਮ ਕਿਤੇ ਬਾਹਰ ਤੁਸੀਂ ਨਿਕਲਣਾ ਹੈ ਤਾਂ ਤੁਸੀਂ ਆਪਣੇ ਸੋਟੀ ਵਗੈਰਾ, ਟੋਰਚ ਵਗੈਰਾ ਲੈ ਕੇ ਨਿਕਲੋ ਅਤੇ ਆਪਣੇ ਬਿਲਕੁਲ ਚੁਸਤੀ ਫੁਰਤੀ ਦੇ ਨਾਲ, ਅਤੇ ਆਪਣਾ ਵੈਸੇ ਡਰਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਆਪਣਾ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਕਿ ਆਪਣਾ ਉਹ ਜਿਹੜਾ ਤੇਂਦੂਆ ਏ, ਉਹ ਘੁੰਮ ਰਿਹਾ, ਗਾਈ ਨੂੰ ਤਾਂ ਕੁਛ ਨਹੀਂ ਕਹਿ ਰਿਹਾ। ਉਹ ਤਾਂ ਇਹ ਹੈ ਕਿ ਇਹ ਆਪਣਾ ਰਾਤ ਦੇ ਸਮੇਂ ਮਤਲਬ ਇਹ ਨਿਕਲ ਜਾਂਦਾ ਹੈ ਜੀ। ਉਹ ਤਾਂ ਕਿਤੇ ਉਹਨੂੰ ਆਪਣਾ ਜੋ ਵੀ ਮਵੇਸ਼ੀ ਵਗੈਰਾ ਉਹਨੂੰ ਰਾਤ ਨੂੰ ਨਹੀਂ ਮਿਲਿਆ, ਇਸ ਕਰਕੇ ਉਹ ਕਿਤੇ ਉੱਧਰੋਂ ਗੁਜ਼ਰਦਾ ਹੋਇਆ ਵਿੱਚ ਕਲੋਨੀ ਦੇ ਆ ਗਿਆ ਜੀ।
ਹੂੰ
ਨਹੀਂ ਤਾਂ ਲਗਾਤਾਰ ਅਸੀਂ 2-3 ਦਿਨ ਉੱਥੇ ਉਹ ਕੀਤਾ ਜੀ, ਆਪਣੇ ਨਿਗਰਾਨੀ ਰੱਖੀ ਹੈ, ਸਾਨੂੰ ਤਾਂ 2-3 ਦਿਨ ਦੇ ਵਿੱਚ ਤਾਂ ਨਹੀਂ ਦਿਖਿਆ ਜੀ।
ਤੇ ਮੈਚੁਰ ਲੱਗਦਾ ਪੂਰਾ?
ਮੈਚੁਰ ਤਾਂ ਨਹੀਂ ਜੀ ਹੈਗਾ ਜੀ ਇਹ ਆਪਣਾ, ਨਾ ਹੀ ਜ਼ਿਆਦਾ ਮੈਚੁਰ ਹੈ, ਨਾ ਹੀ ਬੱਚਾ ਹੈ ਜੀ, ਮੀਡੀਅਮ ਜਿਹਾ ਜੀ।
ਮੀਡੀਅਮ ਜਿਹਾ।
ਜੀ।
ਤੇ ਹੁਣ ਕੀ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਸਰ ਪਿੰਜਰਾ ਦੁਬਾਰਾ ਆਪਣਾ ਉਹ ਕਰਕੇ ਆਏ ਹਾਂ, ਗੱਲ ਕਰਕੇ ਆਏ ਹਾਂ ਉਹਨਾਂ ਨਾਲ। ਅਸੀਂ ਦੁਬਾਰਾ ਅੱਜ ਰਾਤ ਫੇਰ ਸ਼ਿਕਾਰ ਲਾਵਾਂਗੇ ਜੀ, ਆਪਣੀ ਨਿਗਰਾਨੀ ਰੱਖਾਂਗੇ ਜੀ।
ਤੇ ਇਲਾਕਾ ਵਾਸੀਆਂ ਦਾ ਸਹਿਯੋਗ ਮਿਲਦਾ?
ਇਲਾਕਾ ਵਾਸੀਆਂ ਦਾ ਸਰ, ਇਲਾਕਾ ਵਾਸੀਆਂ ਤੋਂ ਸਾਨੂੰ ਕੋਈ ਸਹਿਯੋਗ ਨਹੀਂ ਮਿਲ ਰਿਹਾ ਜੀ।
ਹੂੰ
ਅਸੀਂ ਵਿਭਾਗ ਆਪਣੇ ਤੌਰ 'ਤੇ ਹੀ ਸਰ ਕਰ ਰਹੇ ਹਾਂ ਜੀ। ਅਗਰ ਅਸੀਂ ਸਥਾਨੀ ਲੋਕਾਂ ਦੀ ਗੱਲ ਕਰੀਏ ਤਾਂ ਸਾਨੂੰ ਉੱਥੋਂ ਤਾਂ ਕੋਈ ਸਹਿਯੋਗ ਨਹੀਂ ਮਿਲ ਰਿਹਾ। ਅਤੇ ਸਭ ਤੋਂ ਬੜੀ ਗੱਲ ਇਹ ਹੈ ਕਿ ਉਹਦੇ ਆਉਣ ਦਾ ਸਭ ਤੋਂ ਬੜਾ ਕਾਰਨ ਇਹ ਹੈ ਕਿ ਨਾਲ ਜੰਗਲ ਏਰੀਆ ਜੀ, ਜੰਗਲ ਏਰੀਆ ਨਾਲ ਲੱਗਦਾ ਹੈ, ਜਿਹੜਾ ਉਹਨਾਂ ਦਾ ਆਪਣਾ ਕਲੋਨੀ ਦਾ ਏਰੀਆ, ਉਹਦੇ ਨਾਲ ਵੀ ਬਹੁਤ ਜ਼ਿਆਦਾ ਬੂਟੀ ਕਾਫੀ ਜ਼ਿਆਦਾ ਹੈ, ਮਤਲਬ ਭੰਗ ਵਗੈਰਾ ਅਤੇ ਜਾੜ ਵਗੈਰਾ ਚੜ੍ਹੇ ਹੋਏ ਹੈ, ਜਿਸ ਕਰਕੇ ਹੁਣ ਤੇਂਦੂਆ ਅਗਰ ਦਿਨ ਦੇ ਸਮੇਂ ਵੀ ਉੱਥੇ ਲਾਗੇ ਰਹੂਗਾ ਤਾਂ ਉਹਦਾ ਕੁਛ ਪਤਾ ਨਹੀਂ ਲੱਗ ਸਕਦਾ।
ਹੂੰ।
ਅਸੀਂ ਤਾਂ ਐਮਸੀ ਸਾਹਿਬ ਨੂੰ ਵੀ ਆਪਣੇ ਵੱਲੋਂ ਬੇਨਤੀ ਕੀਤੀ ਸੀ ਕਿ ਆਪਣਾ ਜਿਹੜਾ ਇਹ ਅੜਾ ਵਗੈਰਾ ਹੋਇਆ ਹੈ ਜੀ, ਇਹਨੂੰ ਕਿਸੇ ਨਾ ਕਿਸੇ ਤਰੀਕੇ ਟਰੈਕਟਰ ਨਾਲ ਜਾਂ ਕਿਸੇ ਵੀ ਉਹਦੇ ਨਾਲ ਵੀ ਸਾਫ਼ ਸਫਾਈ ਕਰਾ ਦਿੱਤੀ ਜਾਵੇ, ਕਿ ਇਹ ਕਿ ਅਗਰ ਕੋਈ ਜਾਨਵਰ ਆਉਂਦਾ ਹੈ ਤਾਂ ਉਹਦਾ ਦੂਰ ਤੋਂ ਹੀ ਪਤਾ ਲੱਗ ਜੇ। ਜਦੋਂ ਆਪਣੇ ਇਹਦੇ ਨਾਲ ਜਿਹੜੀ ਕਲੋਨੀ ਹੈ ਕੇਸ਼ਵ ਨਗਰ, ਇਹਦੇ ਨਾਲ ਕੋਈ ਆਪਣਾ ਉਹ ਨਹੀਂ ਹੋਊਗਾ ਆੜਾ ਵਗੈਰਾ, ਕੋਈ ਬੂਟੀ ਵਗੈਰਾ ਨਹੀਂ ਹੋਊਗੀ, ਤਾਂ ਇਹ ਹੈ ਵੀ ਉਹਦੇ ਆਉਣ ਦੇ ਜਿਹੜੇ ਚਾਂਸਸ ਆ ਉਹ ਵੀ ਘਟ ਜਾਣਗੇ।
ਸਰ ਬਿਲਕੁਲ ਤੇਂਦੂਆ ਵਿਅਸਕ ਹੈ, ਦੇਖਣ ਨੂੰ ਵੀ ਕਾਫੀ ਵੱਡਾ ਲੱਗ ਰਿਹਾ ਹੈ। ਇਹ ਪਿਛਲੇ ਹਫਤੇ ਵੀ ਇਸੇ ਗਲੀ ਦੇ ਵਿੱਚ ਸੀਗਾ ਇੱਥੇ ਹੀ, ਤੇ ਹੁਣ ਰਾਤ ਵੀ ਇਹ ਸਾਡੇ ਸੁਰਿੰਦਰ ਜੀ ਹੈ, ਸਾਬਕਾ ਪੰਚ ਹੈ ਤਲਵਾੜਾ ਪੰਚਾਇਤ ਤੋਂ, ਇਹਨਾਂ ਦੇ ਘਰੇ ਛਾਲ ਮਾਰ ਕੇ ਟੱਪ ਗਿਆ। ਉਸ ਤੋਂ ਪਹਿਲਾਂ ਇਹਨੇ ਇੱਕ ਕੁੱਤੇ ਦਾ ਬੱਚਾ ਵੀ ਫੱਟੜ ਕੀਤਾ ਹੈ ਜੀ। ਸਾਡੀ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇਹਨੂੰ ਜਲਦ ਤੋਂ ਜਲਦ ਫੜ ਕੇ ਕਿਤੇ ਸੇਫ ਜਗ੍ਹਾ ਤੇ ਪਹੁੰਚਾਇਆ ਜਾਵੇ, ਤਾਂ ਕਿ ਜਿਹੜੇ ਵਾਰਡ ਦੇ ਲੋਕ ਹੈ, ਗਲੀ ਦੇ ਲੋਕ ਹੈ, ਉਹ ਵੀ ਸੁੱਖ ਦੀ ਨੀਂਦ ਸੋ ਸਕਣ।
ਤੇ ਕਾਫੀ ਡਰ ਦੇ ਮਾਹੌਲ ਹੈ।
ਬਿਲਕੁਲ ਸਰ, ਪੂਰੇ ਗਲੀ ਦੇ ਵਿੱਚ ਇੱਥੇ ਤਕਰੀਬਨ ਡਰ ਦਾ ਮਾਹੌਲ ਹਰ ਗਲੀ ਦੇ ਵਿੱਚ ਹੈ, ਵਾਰਡ ਦੇ ਵਿੱਚ। ਕੁਛ ਮਹੀਨੇ ਪਹਿਲਾਂ ਤੁਸੀਂ ਦੇਖਿਆ ਇੱਕ ਸ਼ਰਮਾ ਸਟੋਰ ਦੇ ਕੋਲੇ ਵੀ ਦਰਖਤ ਦੇ ਉੱਤੋਂ ਤੇਂਦੂਆ ਫੜਿਆ ਸੀਗਾ, ਲੇਕਿਨ ਉਹ ਬੱਚਾ ਸੀਗਾ, ਇਹ ਵਿਅਸਕ ਹੈ ਤੇਂਦੂਆ।
ਲੇਕਿਨ ਮਹਿਕਮਾ ਕਹਿੰਦਾ ਬੱਚਾ ਹੀ ਹੈ।
ਨਹੀਂ ਜੀ, ਤਕਰੀਬਨ 2.5 ਤੋਂ 3 ਸਾਲ ਦੇ ਕਰੀਬ, 4 ਸਾਲ ਦੀ ਉਮਰ ਹੈਗੀ ਹੈ ਇਹਦੀ।
ਹਾਂ ਹਾਂ ਹਾਂ
ਵੱਡਾ ਹੈ ਤੇਂਦੂਆ, ਸਾਫ਼ ਦਿਖਾਈ ਦਿੰਦਾ ਹੈ ਕਿ ਵੱਡਾ ਹੈ।
ਤੇ ਕੀ ਲੋਕਾਂ ਨੂੰ ਅਪੀਲ ਕਰਦੇ ਹੋ ਤੁਸੀਂ?
ਲੋਕਾਂ ਨੂੰ ਅਪੀਲ ਕਰਦੇ ਆ ਵੀ ਆਪਣਾ ਕੋਸ਼ਿਸ਼ ਕਰੋ ਵੀ ਰਾਤ ਨੂੰ ਬਾਹਰ ਨਾ ਨਿਕਲੋ, ਅਗਰ ਨਿਕਲਣਾ ਹੈ ਤਾਂ ਬਿਲਕੁਲ ਹੱਥ 'ਚ ਲਾਠੀ ਡੰਡਾ ਹੋਣਾ ਚਾਹੀਦਾ ਜਾਂ ਜੋੜੇ ਦੇ ਵਿੱਚ ਨਿਕਲੋ ਜਾਂ ਟਾਰਚ ਨਾਲ ਲੈ ਕੇ ਜਾਓ।